ਹੈਲੋ एवਰੀਵਨ, ਕੀ ਹਾਲ ਚਾਲ ਆ ਸਾਰਿਆਂ ਦਾ? ਅੱਜ ਸਵੇਰ ਦੇ ਚਾਰ ਵੱਜ ਚੁੱਕੇ ਆ। ਅੱਜ ਆਪਾਂ ਕਿਤੇ ਜਾ ਰਹੇ ਹਾਂ ਤੇ ਤੁਹਾਨੂੰ ਪਹੁੰਚ ਕੇ ਦਿਖਾਵਾਂਗੇ ਆਪਾਂ ਕਿੱਥੇ ਜਾ ਰਹੇ ਆ। ਸਾਡਾ ਵਲੌਗ ਲਾਸਟ ਤੱਕ ਬਣੇ ਰਹੋ। ਨਹੀਂ, ਅੱਜ ਇਹ ਸਵੇਰ ਦੇ ਸੱਤ ਵੱਜ ਚੁੱਕੇ ਨੇ ਤੇ ਆਪਾਂ ਰੁਕੇ ਆ ਕਿਸੇ ਢਾਬੇ ਦੇ ਉੱਪਰ। ਉੱਥੇ ਆਪਾਂ ਪੀਵਾਂਗੇ ਚਾਹ ਤੇ ਫਿਰ ਤੁਹਾਨੂੰ ਅੱਗੇ ਜਾ ਕੇ ਦਿਖਾਵਾਂਗੇ ਆਪਾਂ ਆਪਣੀ ਡੈਸਟੀਨੇਸ਼ਨ। ਸਾਡੇ ਨਾਲ ਬਣੇ ਰਹੋ। ਇਹ ਪਲੇਸ ਬਹੁਤ ਵਧੀਆ ਜਿੱਥੇ ਆਪਾਂ ਜਾਣਾ ਵਾ। ਇੱਥੇ ਆਪਾਂ ਉਹਦੇ ਲਈ ਜਾ ਰਹੇ ਹਾਂ, ਠੀਕ ਹੈ। ਢਾਬੇ ਤੇ ਰੁਕੇ ਸੀ ਨਾ, ਉੱਥੇ ਝੂਲੇ ਵੀ ਲੱਗੇ ਹੋਏ ਆ ਥੋੜੇ ਜਿਹੇ। ਸਵੇਰੇ ਸਵੇਰੇ ਵਾਲ ਵੀ ਨਹੀਂ ਵਾਹੇ ਸੀ ਤਾਂ ਮੈਂ ਹੁਣ ਥੋੜੇ ਜਿਹਾ ਆਪਣਾ ਵਾਲ ਵਾਹੇ। ਉਦੇ ਉੱਠ ਚੁੱਕਿਆ ਵਾ, ਨਾਨੂ ਕੋਲ ਬੈਠਾ ਖੇਡ ਰਿਹਾ। ਉਹ ਵੀ ਦੇਖ ਰਿਹਾ ਕਿ ਅੱਜ ਅਸੀਂ ਕਿੱਥੇ ਆਏ ਆ। ਇੱਧਰ ਮੰਮੀ ਤੇ ਜੱਸੂ ਵੀਰਾ, ਲੱਕੀ ਵੀਰਾ ਵੀ ਆ ਗਿਆ। ਤੇ ਹੁਣ ਆਪਾਂ ਬੈਠਦੇ ਆ, ਆਪਾਂ ਆਪਣੇ ਆਰਡਰ ਦੀ ਵੇਟ ਕਰਦੇ ਆ। ਹੁਣ ਆਪਾਂ ਪੀਂਦੇ ਆ ਸਾਰਿਆਂ ਨੇ ਚਾਹ।
ਜਦੋਂ ਮੈਂ ਉੱਥੇ ਬੈਠੀ, ਕਹਿੰਦੇ ਤੁਸੀਂ ਇੱਥੇ ਹੋ ਜਾਓ। ਮੈਂ ਕਿਹਾ ਨਹੀਂ, ਭਾਈ ਪੈਰ ਦੇਖ ਲੈਣਾ। ਮੈਂ ਕਿਹਾ ਫਿਰ ਆ ਜਾਊਗਾ ਉਹ ਜਿਹਦੇ।
ਸਾਰੇ ਖਾਣ ਪੀਣ 'ਚ ਲੱਗੇ ਆ। ਮੇਰੀ ਪਲੇਟ। ਬਾਬਾ ਗੁਰਦਿੱਤਾ ਜੀ ਦੇ ਆਏ ਆ ਆਪਾਂ। ਜਦੋਂ ਉਦੇ ਬਿਮਾਰ ਸੀ ਨਾ, ਤਾਂ ਆਪਾਂ ਇੱਥੇ ਸੁੱਖ ਸੁੱਖੀ ਸੀ ਵੀ ਆਪਾਂ ਕਾਕੇ ਚੜਾ ਕੇ ਜਾਵਾਂਗੇ। ਵਾਹਿਗੁਰੂ ਜੀ, ਧੰਨ ਧੰਨ ਬਾਬਾ ਗੁਰਦਿੱਤਾ ਜੀ। ਅੱਜ ਅਸੀਂ ਸਾਰੇ ਜਾਣੇ ਉਦੇ ਦੀ ਸੁੱਖ ਲਾਵਾਂਗੇ। ਬਾਬਾ ਜੀ ਦੇ ਦਰਬਾਰ ਤੇ ਪਹੁੰਚ ਚੁੱਕੇ ਆ। ਮੱਥਾ ਟੇਕ ਕੇ ਬਾਹਰ ਉਧਰਲੇ ਪਾਸੇ ਦਿਖਾਵਾਂਗੇ। ਮੈਂ ਕਿਹਾ ਬਣਾ ਲਾ। ਕਰੋ ਬਾਬਾ ਗੁਰਦਿੱਤਾ ਜੀ ਦੇ ਦਰਸ਼ਨ।
ਨਾਮ ਧਿਆਇਨ ਸੁਖ ਫਲ ਪਾਇਨ। ਨਾਮ ਧਿਆਇਨ ਸੁਖ ਫਲ ਨਾਮ ਧਿਆਇਨ ਸੁਖ ਫਲ ਪਾਇਨ। ਆਠ ਪਹਿਰ।
ਆਪਾਂ ਹੁਣ ਖਰੀਦਦੇ ਹਾਂ ਕੁਛ ਚੀਜ਼ਾਂ, ਦੇਖਦੇ ਹਾਂ ਤੇ ਵਲੌਗ ਨੂੰ ਕਰਦੇ ਹਾਂ ਇੱਥੇ ਐਂਡ। ਬਾਏ। ਹੁਣ ਆਪਾਂ ਪੀਰ ਬਾਬਾ ਬੁੱਢਣ ਸ਼ਾਹ ਜੀ ਦੇ ਆਏ ਆ ਤੇ ਇੱਥੇ ਵੀ ਅਸੀਂ ਇੱਕ ਹੋਰ ਕਾਕਾ ਚੜਾਉਣਾ, ਕਿਉਂਕਿ ਫਿਰ ਦੋਨਾਂ ਜਗ੍ਹਾ ਤੇ ਹੀ ਸੁੱਖਦੇ ਨੇ ਜਦੋਂ ਲੋਕ ਸੁੱਖਦੇ ਨੇ ਨਾ, ਇੱਕ ਇੱਧਰ ਤੇ ਇੱਕ ਉੱਧਰ ਬਾਬਾ ਗੁਰਦਿੱਤਾ ਜੀ ਦੇ। ਬਾਬਾ ਜੀ ਦੀ ਦਰਗਾਹ ਨੂੰ ਰਸਤਾ ਇੱਧਰ 'ਚ ਵੀ ਜਾਂਦਾ ਤੇ ਉੱਧਰ ਵਿੱਚ ਵੀ ਜਾਂਦਾ। ਬਾਬਾ ਜੀ ਦੇ ਸਾਹਮਣੇ ਜੋ ਤੁਸੀਂ ਦੇਖ ਰਹੇ ਹੋ, ਬਾਬਾ ਜੀ ਦੀ ਦਰਗਾਹ ਆ, ਸਾਈਂ ਬਾਬਾ ਬੁੱਢਣ ਸ਼ਾਹ ਜੀ। ਅੱਜ ਅਸੀਂ ਉਦੇ ਦੀ ਸੁੱਖ ਲਾਹ ਦੇਣੀ ਆ ਤੇ ਬਾਬਾ ਜੀ ਤੋਂ
ਅੱਜ ਤਾਂ ਦਰਵਾਜ਼ਾ ਖੁੱਲ੍ਹਾ ਹੀ ਆ।
ਧੰਨ ਧੰਨ ਬਾਬਾ ਜੀ ਦੇ ਦਰਸ਼ਨ ਕਰੋ।
ਇਹ ਬਚਨ ਮੰਨ ਕੇ ਕਿ ਛੇ ਕੁੱਤਾ ਬੱਕਰੀ ਯਾਤਰਾ ਸਫਲ ਹੁੰਦੀ। ਬਾਬਾ ਜੀ ਦੀ ਸਾਰੀ ਸੰਗਤ ਆਈ ਪੂਰੇ ਔਰ ਯਾਤਰਾ ਸਫਲ ਪ੍ਰਵਾਨ ਕਰੇ। ਇਹ ਜੀ ਬਾਬਾ ਜੀ ਦਾ ਇਤਿਹਾਸ। ਇਹ ਜੋ ਸੰਗਤਾਂ ਕੋਲੋਂ ਮਾਇਆ ਆ ਰਹੀ, ਇਸੀ ਮਾਇਆ ਦੇ ਨਾਲ ਬਾਬਾ ਜੀ ਦਾ ਲੰਗਰ ਚੱਲਦਾ। ਇਸ ਟਾਈਮ ਬਾਬਾ ਜੀ ਦੇ ਆਪ ਜੀ ਦੇ ਪਵਿੱਤਰ ਦਰਬਾਰ ਦੀ ਅਦਾਇਗੀ ਕਰਦੇ ਹੋਏ ਆਪ ਜੀ ਦੇ ਲੰਗਰ ਵਾਸਤੇ ਲੰਗਰ ਵਾਸਤੇ ਉਹ ਸੰਗਤਾਂ ਵੱਲੋਂ ਮਾਇਆ।
ਚਲੋ ਠੀਕ ਆ, ਸਾਡੇ ਬਹੁਤ ਵਧੀਆ ਦਰਸ਼ਨ ਹੋ ਗਏ। ਹੁਣ ਆਪਾਂ ਕਰਦੇ ਹਾਂ ਵਲੌਗ ਦਾ ਇੱਥੇ। ਬਾਬਾ ਜੀ ਸਾਰਿਆਂ ਨੂੰ ਚੜ੍ਹਦੀ ਕਲਾ 'ਚ ਰੱਖਣ, ਜਿਵੇਂ ਸਾਡੀ ਸੁਣੀ ਬਾਬਾ ਜੀ ਨੇ ਸਾਰਿਆਂ ਦੀ ਸੁਣੀ। ਅਹ ਬਾਬਾ ਜੀ ਦੀ ਸੇਵਾਦਾਰ ਜੀ ਦੀ ਦਰਗਾਹ ਆ। ਉਹ ਤਾਂ ਗਿਆ ਨੀਚੇ, ਫੋਨ ਨਹੀਂ ਚੱਕਦਾ ਸੀ।
ਕਿੰਨੀ ਫੜਕਦੀ ਮੇਰੀ ਉੱਪਰ ਹੈ ਵੀ।